ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਵਹਿੜ ਆ ਜਿਹੜੀ ਤਾਜੀ ਸੂਈ ਵੀ ਆ, ਦੂਜੇ ਨੰਬਰ ਤੇ ਵਹਿੜ ਆ ਜਿਹੜੀ ਬਾਈ ਤੋਕੜ ਆ, ਤੇ ਇੱਕ ਬਾਈ ਕੋਲੇ ਵੱਛਾ ਗਾ ਰੇਹੜੀ 'ਚ ਜੋੜਨ ਵਾਲਾ ਬਾਈ, ਜੁੜਦਾ ਵਧੀਆ। ਤੇ ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਲਛਮਣ ਸਿੰਘ ਹੈ ਜੀ। ਪਿੰਡ ਕੁੱਸਾ ਗਾ।
ਠੀਕ ਹੈ ਜੀ।
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਨੇੜੇ ਪਿੰਡ ਬਾਈ?
ਨੇੜੇ ਵੀ ਬਲਾਸਪੁਰ ਆ ਗਿਆ, ਲੁਹਾਰਾ ਆ ਗਿਆ ਜੀ, ਰੋਡ ਦੇ ਨੇੜੇ ਹੀ ਹੈ।
ਮੋਬਾਈਲ ਨੰਬਰ ਬੋਲ ਦਿਓ।
98552 17136।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹ ਕੱਲ੍ਹ ਦੀ ਸੂਈ ਬਈ।
ਕੱਲ੍ਹ ਦੀ ਸੂਈ ਹੈ। ਜੇਰ ਪੈ ਗਈ ਬਾਈ?
ਹਾਂਜੀ, ਹਾਂਜੀ, ਜੇਰ।
ਬੱਚਾ ਕੀ ਹੈ ਬਾਈ?
ਵੱਛਾ ਜੀ ਮਗਰ।
ਵੱਛਾ ਬਾਈ।
ਹਾਂਜੀ।
ਕਿੰਨਾ ਬੋਲਾ ਹਾਜ਼ਰ ਆ ਹੁਣ?
ਇਹ ਥੱਲੇ ਹੁਣ 12 ਕਿਲੋ ਹੈ ਜੀ ਬੋਲਾ।
ਨੈਟ ਤਿਆਰ ਹੈ?
ਹਾਂਜੀ, ਹਾਂਜੀ।
ਠੀਕ ਆ, ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਫੇਸ ਬੜਾ ਚੰਗਾ, ਅਡਰ ਆ ਨੇੜੇ ਤੋਂ ਚੈੱਕ ਕਰਵਾਉਂਦੇ। ਅਡਰ ਦੀ ਕੁਆਲਿਟੀ ਦੇਖੋ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਤੋਰਾ ਤਾਰਾ ਦੇਖੋ ਕਰਮ ਵਾਲੀ ਦਾ, ਤੋਰਾ ਤਾਰਾ ਵੀ ਬਾਈ ਬਹੁਤ ਚੰਗਾ ਗਾ। ਕੱਦ ਫੁੱਲ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਸੂਈ ਸਵਾਈ ਹੈ, ਜੇਰ ਵੀ ਬਾਈ ਕਹਿੰਦਾ ਕੰਪਲੀਟ ਆ, ਬੱਚਾ ਵੀ ਮਗਰ ਵੱਛਾ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ ਇਹਦਾ 55,000 ਜੀ।
ਮਾਣ ਤਾਣ ਹੋ ਜੂ?
ਹਾਂਜੀ, ਕਰ ਦਿਆਂਗੇ।
ਠੀਕ ਆ, 55,000 ਰੁਪਿਆ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵਹਿੜ, ਸੂਈ ਸਵਾਈ ਆ, ਬੱਚਾ ਮਗਰ ਵੱਛਾ ਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਯਾਰ ਆਪਾਂ ਤਾਂ ਲਿਆਂਦੀ ਹੈ, ਮੈਂ ਕਿਹਾ ਦੋ ਕਹਿ ਦਈਏ, ਤਿੰਨ ਕਹਿ ਦਈਏ।
ਠੀਕ ਆ।
ਹਾਂਜੀ ਹਾਂ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਦੇ ਥੱਲੇ 10 ਕਿਲੋ ਹੈ, 9 ਕਿਲੋ ਕੋਈ ਮੰਨ ਕੇ ਲੈ ਜੇ, ਅੱਜ ਹੀ ਆਈ ਆਪਣੇ ਕੋਲ।
ਠੀਕ ਆ ਬਾਈ।
ਹਾਂਜੀ।
ਆ ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾਉਂਦੇ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਅਡਰ ਚੰਗਾ। ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਪਿਛਾਂ ਤੋਂ ਵੀ ਅਡਰ ਚੈੱਕ ਕਰ ਲਓ ਬਾਈ, ਅਡਰ ਬਹੁਤ ਚੰਗਾ ਗਾ। ਦੁੱਧ ਬਾਈ ਕਹਿੰਦਾ 10 ਲੀਟਰ, 9 ਲੀਟਰ ਮੰਨ ਕੇ ਆ ਜਾਓ ਬਾਈ। ਤੇ ਫੇਸ ਫੂਸ ਚੰਗਾ, ਲੰਮੀ ਲੁੰਮੀ ਬਹੁਤ ਆ ਬਾਈ ਵਹਿੜ, ਤੋਰਾ ਤਾਰਾ ਵੀ ਕਰਮਾਂ ਦਾ ਚੰਗਾ ਗਾ। ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ 32,000 ਹੈ ਜੀ।
ਮਾਣ ਤਾਣ ਹੋ ਜੂ?
ਹਾਂਜੀ, ਕਰ ਦਿਆਂਗੇ।
ਠੀਕ ਆ, 32,000।
ਦੁੱਧ ਤਾਂ ਇਹਨੇ ਹੋਰ ਵੱਧ ਜਾਣਾ ਜੀ।
ਠੀਕ ਆ, 32,000 ਰੁਪਿਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚਵਾਈ ਚੁਵਾਈ ਕਿਵੇਂ ਆ ਬਾਈ?
ਬਾਈ ਇੱਕ ਨੰਬਰ ਆ, ਧਾਰਾਂ ਨੂੰ ਤਾਂ ਕੋਈ ਹੱਥ ਨਾ ਲਾਵੇ, ਨਾ ਕੋਈ ਘੱਟ ਨਾ ਕੋਈ ਭੂਰਾ ਛਿੱਟਾ ਜੀ।
ਠੀਕ ਆ।
ਹਾਂਜੀ, ਇੱਕੋ ਜਿਹੇ ਚਾਰੇ ਥਣ ਆ ਜੀ।
ਬਾਈ ਕਹਿੰਦਾ ਇੱਕ ਨੰਬਰ ਆ, ਥਣ ਆ ਚਾਰੇ, ਲੈ ਕਿਆ ਬਾਤ ਆ।
ਇੱਕੋ ਜਿਹੇ ਥਣ ਆ ਜੀ। ਇਹਦਾ ਸਾਂਭ ਵਾਲੇ ਤੋਂ ਘੱਟ ਹੀ ਆ ਜੀ।
ਚਵਾਈ ਚੁਵਾਈ ਅੱਗੇ ਵੀਰੇ 3 ਨੰਬਰ ਤੇ ਵੱਛਾ ਬਾਈ?
ਹਾਂਜੀ, ਵੱਛਾ ਜੀ ਇਹ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਹੋ ਗਿਆ ਜੀ, ਦੋ ਦੰਦ ਹੋ ਗਿਆ ਜੀ ਹੁਣ।
ਦੋ ਦੰਦ ਹੋ ਗਿਆ।
ਹਾਂਜੀ।
ਜੁੜਦਾ ਰੇਹੜੀ 'ਚ ਵਧੀਆ?
ਹਾਂਜੀ, ਰੇਹੜੇ ਫੁੱਲ, ਆਪਣਾ ਪੱਠੇ ਲਿਆਉਂਦੇ ਜੀ।
ਠੀਕ ਆ। ਆ ਲੈ ਬਾਈ ਦਾ ਰੇਹੜੀ ਖੜੀ ਆ, ਪੱਠੇ ਬਾਈ ਕਹਿੰਦਾ ਇਹਦੇ ਤੇ ਲਿਆਉਂਦੇ ਆਗੇ। ਖੋਲਿਓ ਬਾਈ, ਤੋਰਿਓ। ਠੰਡਾ ਠੰਡਾ ਹੂੰ?
ਹਾਂਜੀ ਹਾਂਜੀ, ਜਿਵੇਂ ਮਰਜ਼ੀ ਕੋਈ ਬੰਦਾ ਖੋਲੇ, ਬੁੜੀ ਖੋਲੇ, ਨਾ ਮਾਰੇ ਨਾ ਕਰੇ।
ਠੀਕ ਆ। ਪੂਰਾ ਠੰਡਾ ਬਾਈ, ਰੇਹੜੀ 'ਚ ਜੁੜਦਾ ਹੈਗਾ। ਆਹ ਰੇਹੜੀ ਉਹ ਖੜੀ ਆ ਬਾਈ, ਪੱਠੇ ਲੈ ਕੇ ਆਉਂਦਾ ਡੇਲੀ।
ਕੀ ਮੁੱਲ ਆ ਇਹਦਾ ਫਿਰ?
ਇਹਦਾ 18,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕਰਦੇ ਹਾਂ।
18,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਸੀ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।